ਅਕਾਲ ਤਖਤ ਦਾ ਜੋ ਹੁਕਮ ਸੀ ਉਹ ਅਸੀਂ ਜਾ ਕੇ ਬੇਨਤੀ ਪੱਤਰ ਆਵਦਾ ਦਿੱਖ ਕੇ ਤੇ ਆਏ ਆਂ ਕਾਹਾਂ ਵਾਲਾ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਊਗਾ ਉਹ ਸਿਰਮੱਤੇ ਮੰਨਾਂਗੇ ਨਿਮਰਤਾ ਸਿੱਖ ਦੇ ਤੌਰ ਤੇ ਮੰਨਾਂਗੇ ਅੱਜ ਵੀ ਨਿਮਰਤਾ ਨਾਲ ਹੀ ਇੱਥੇ ਆਏ ਆਂ ਕੋਈ ਪਾਰਟੀ ਦਾ ਸਾਡੇ ਕੋਲ ਅਹੁਦਾ ਨਹੀਂ ਕੋਈ ਹੋਰ ਨਹੀਂ ਕੁਝ ਸਾਰਾ ਕੁਝ ਛੱਡ ਕੇ ਇੱਥੇ ਆਏ ਆਂ ਬਾਕੀ ਹੁਕਮ ਜੋ ਅਕਾਲ ਤਖਤ ਦਾ ਹੋਊਗਾ ਸਿਰ ਮੱਥੇ ਤੇ ਜਿਹੜਾ ਲਿਖਤੀ ਸਪਸ਼ਟੀਕਰਨ ਦਿੱਤਾ ਉਸ ਦੇ ਵਿੱਚ ਕੀ ਲਿਖਿਆ ਗਿਆ ਤੁਹਾਡੇ ਨੂੰ ਜੀ ਸਾਰਿਆਂ ਦਾ ਸਾਰਿਆਂ ਦਾ ਜਨਤਾ ਕੋਈ ਹੈ ਜੀ ਤੁਸੀਂ ਇਹਦਾ ਅਕਾਲ ਤਖਤ ਇਸ ਤਰ੍ਹਾਂ ਦਵਾਏ ਜੀ ਉਹਨਾਂ ਦਾ ਕੰਮ ਆ ਉਹ ਕੁਝ ਕਰਨ ਨਾ ਕਰਨ ਉਹ ਸਮੇਂ ਮੈਂ ਮੈਂ ਤਾਂ ਬੇਬੇਤੀ ਇਹ ਕਿਤੀ ਆਪਣਾ ਸਵਾਸ਼ੀ ਕਰਦਾ ਮੈਂ 2007 ਤੋਂ 2012 ਤੱਕ ਮੈਂ ਮਿਨਿਸਟਰ ਨਹੀਂ ਸੀ 2012 ਤੋਂ ਲੈ ਕੇ 14 ਤੱਕ ਸੀ 14 ਚ ਮੈਂ ਆਪਣਾ ਅਸਤੀਫਾ ਦੇ ਦਿੱਤਾ ਸੀ ਤੇ 15 ਤੋਂ ਬਾਅਦ ਇਹ ਸਾਰੀਆਂ ਘਟਨਾਵਾਂ ਹੋਈਆਂ ਇਹ ਸਾਰੀਆਂ ਘਟਨਾਵਾਂ ਨੂੰ ਦੇਖਦੇ ਜਿਹੜੀਆਂ ਇਹ ਨਿੰਦਣਯੋਗ ਨਾਂ ਪਰਦਾਸ਼ਤ ਯੋਗ ਜਿਹੜੀਆਂ ਇਹ ਪੰਥਿਕ ਘਟਨਾਵਾਂ ਪੰਥਕ ਦੇ ਜਿਹੜੇ ਦਰਜ ਉਹਨਾਂ ਨੂੰ ਦੇਖ ਕੇ ਮੈਂ ਫਿਰ 2016 ਤੱਕ ਮੈਂ ਅਕਾਲੀ ਦਲ ਦੀ ਮੈਂਬਰਸ਼ਿਪ ਤੋਂ ਵੀ ਦੇ ਦਿੱਤਾ ਸੀ ਤੇ ਵਿਧਾਇਕ ਤੋਂ ਵੀ ਸੀਫਾ ਦੇ ਦਿੱਤਾ ਸੀ ਨਾ ਕਾਰਨ ਕਰਕੇ ਕੀ ਸਪਸ਼ਟ ਕਰਨ ਦੇ ਵਿੱਚ ਤੁਹਾਡੇ ਵੱਲੋਂ ਕੀ ਲਿਖਿਆ ਗਿਆ ਜੀ ਮੈਂ ਤੇ ਇਹ ਹੀ ਬੇਨਤੀ ਕੀਤੀ ਆ ਬਾਕੀ ਦੋ ਹੁਕਮਿਆਂ ਸੀ 깔 ਤੱਕ ਸਾਡਾ ਉਹ ਸਰਮਤੀ ਅਸੀਂ ਪ੍ਰਵਾਨ ਕਰਾਂਗੇ ਕਿਉਂਕਿ ਇਹ ਨਹੀਂ ਹੈ ਵੀ ਅਸੀਂ ਕੋਈ ਦਲੀਲ ਦਿੰਦੇ ਆ ਵੀ ਆਪਣੇ ਬਚਾਓ ਲਈ ਕੋਈ ਦਲੀਲ ਨਹੀਂ ਹੈ ਇੱਥੇ ਇਸ ਤੱਕ ਸਾਡੇ ਕੋਈ ਦਲੀਲ ਨਹੀਂ ਹੈ ਇੱਥੇ ਸਿਰਫ ਬੇਇੱਜ਼ਤੀ ਆ ਕਿ ਜੋ 2007 ਤੋਂ 12 ਤੱਕ ਮੈਂ ਮਿਸਟਰ ਹੈ ਨਹੀਂ ਸੀ 12 ਤੋਂ 14 ਤੱਕ ਸੀ ਉਸ ਦਰਮਿਆਨ ਸਾਡੇ ਨਾਲ ਕੈਬਨਟ ਮੀਟਿੰਗ ਚ ਕਿਸੇ ਵੀ ਤਰ੍ਹਾਂ ਦਾ ਕੋਈ ਏਜੰਡਾ ਜਿਹੜਾ ਵਿਚਾਰ ਨਹੀਂ ਕੀਤਾ ਗਿਆ ਨਾ ਹੀ ਨਿੱਜੀ ਤੌਰ ਤੇ ਕੀਤਾ ਗਿਆ ਤੇ ਤੁਸੀਂ ਇਹਦੇ ਸੇ ਦੱਸੋ ਕਿ ਇਹ ਸਾਰੇ ਮਾਮਲੇ ਦੇ ਵਿੱਚ ਤੁਸੀਂ ਤੇ 2 ਮਹੀਨੇ 2 ਸਾਲ ਕੀ ਕਹਿੰਦੇ ਮੰਤਰੀ ਰਹੇ ਹੋ ਪਰ ਇਹ ਸਾਰੇ ਮਾਮਲੇ ਚ ਕੀ ਵੇਖਦੇ ਹੋ ਕਿਉਂਕਿ ਸਿਆਸਤਦਾਨ ਹੋ ਤੁਸੀਂ ਬੜੀ ਦੇਰ ਤੋਂ ਸਿਆਸਤ ਦੇ ਵਿੱਚ ਹੋ ਜਿੰਮੇਵਾਰੀ ਨੂੰ ਸਮਝਦੇ ਹੋ ਦੇਖੋ ਜਿੰਮੇਵਾਰ ਤਾਂ ਹੁਣ ਜਿਹਨੇ ਮੰਨੇ ਲਈ ਜਿੰਮੇਵਾਰੀ ਪ੍ਰਧਾਨ ਸਾਹਿਬ ਨੇ ਤਾਂ ਜਿੰਮੇਵਾਰੀ ਆਪੇ ਹੀ ਮੰਨ ਲਏ ਮੈਂ ਸਾਰੀਆਂ ਜਿੰਨੀਆਂ ਗਲਤੀਆਂ ਹੋਈਆਂ ਮੈਂ ਆਪਣੀ ਝੋਲੀ ਚ ਪਾਉਣਾ ਹੁਣ ਇਹਦੋਂ ਤੱਕ ਕਹਿਣ ਦੀ ਲੋੜ ਸਾਨੂੰ ਕਹਿਣ ਦੀ ਲੋੜ ਹੀ ਨਹੀਂ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਉਹਨਾਂ ਨੇ ਆਪੇ ਹੀ ਮੰਨ ਲਏ ਇਸੇ ਹੀ ਕਰਕੇ ਉਹ ਗੱਲਾਂ ਦੇ ਉਹ ਦੇਖ ਕੇ ਤੱਥ ਵਿਚਾਰ ਕੇ ਹੀ ਸਿੰਘ ਸਾਹਿਬ ਨੇ ਉਹਨਾਂ ਨੂੰ ਤਨਖਾਹਿਆ ਕਰਾ ਦਿੱਤਾ ਤੇ ਅਸੀਂ ਆਪਣਾ ਸਪਸ਼ਟ ਕਰਨ ਜਿਹੜਾ ਸਾਡੇ ਕੋਲੋਂ ਸਿੰਘ ਸਾਹਿਬ ਨੇ ਮੰਗਿਆ ਸੀ ਉਹ ਅਸੀਂ ਅੱਜ ਪੇਸ਼ ਕਰ ਦਿੱਤਾ ਸਾਰੇ ਅਹੁਦੇ ਛੱਡ ਕੇ ਨਿਵਾਣੇ ਸਿੱਖੀ ਤੌਰ ਤੇ ਆਏ ਆ ਵੀ ਜੋ ਵੀ ਜਿੱਥੇ ਵੀ ਕਿਤੇ ਸਾਡੀ ਗਲਤੀ ਪਾਈ ਗਈ ਨਜ਼ਰ ਆਈ ਉਸ ਗਲਤੀ ਦਾ ਅਸੀਂ ਜੋ ਵੀ ਹੁਕਮ ਕਰਨਗੇ ਇਸ ਅਹਾਲ ਤੱਕ ਸਾਡੇ ਯਹਦਰ ਉਹ ਅਸੀਂ ਸਿਰ ਮੱਥੇ ਨਿਵਾਣੇ ਸਿੱਖੀ ਤੌਰ ਤੇ ਪ੍ਰਵਾਨ ਕਰਾਂਗੇ ਠੀਕ ਹੈ